ਤੁਹਾਨੂੰ ਸ਼ਾਹ ਮੁਹੰਮਦ ਦਾ ਪਹਿਲਾਂ ਦੋਹਰਾ ਸੁਣਾਉਣਾ ਤੇ ਫਿਰ ਅਸਲੀਅਤ ਸੁਣਿਓ ਫੇਰੀ ਸ਼ਹਿਰ ਦੀ ਲੜਾਈ ਦੀ। ਅਸਲ ਇਹ ਦੋਹਰਾ ਸਹੀ ਨਹੀਂ ਸੀ ਸਿੱਖ ਫੌਜੀਆਂ ਤੇ, ਇਹ ਗੱਦਾਰਾਂ ਤੇ ਸਹੀ ਸੀ। ਘਰੋਂ ਗਏ ਫਿਰੰਗੀ ਦੇ ਮਾਰਨੇ ਨੂੰ, ਬੇੜੇ ਤੋਪਾਂ ਦੇ ਸਭ ਖੁਹਾਏ ਆਏ। ਸ਼ਾਹ ਮੁਹੰਮਦਾ ਕਹਿੰਦੇ ਨੇ ਲੋਕ ਸਿੰਘ ਜੀ, ਖਾਲਸਾ ਜੀ, ਤੁਸੀਂ ਚੰਗੀਆਂ ਪੂਰੀਆਂ ਪਾਏ ਆਏ। ਪਰ ਖਾਲਸੇ ਤੇ ਪੂਰੀਆਂ ਪਾਈਆਂ, ਪੂਰਾ ਖੰਡਾ ਖੜਕਾਇਆ। ਜਦੋਂ ਗੱਦਾਰ ਗੱਦਾਰੀ ਕਰ ਗਏ, ਖਾਲਸਾ ਉੱਥੇ ਕੀ ਕਰਦਾ? ਸੁਣੋ ਸਾਰੀ ਵੀਡੀਓ। ਵੀਰਿਓ, ਆਪਾਂ ਜਿਹੜਾ ਸ਼ਾਹ ਮੁਹੰਮਦ ਜੀ ਦਾ ਜੰਗਨਾਮਾ ਪੜ੍ਹਦੇ ਹੁੰਦੇ ਆ, ਫੇਰੂ ਸ਼ਹਿਰ ਦੀ ਜਿਹੜੀ ਲੜਾਈ ਸੀ ਨਾ, ਉਹ ਲੜਾਈ ਸਿੱਖ ਜਿੱਤੇ ਸੀ। ਬਾਈ ਅੰਗਰੇਜ਼ ਅਫਸਰ ਤੇ ਦਸ ਬਾਰਾਂ ਉਸ ਵੇਲੇ ਜਿਹੜੇ ਪੂਰਬੀਏ ਸਿਪਾਹੀ, ਉਹਨਾਂ ਗਵਾਹੀਆਂ ਦਿੱਤੀਆਂ। ਉਹ ਗਵਾਹੀਆਂ ਵੀ ਤੁਹਾਨੂੰ ਮੈਂ ਇਸ ਵੀਡੀਓ 'ਚ ਦੱਸੂਗਾ ਜਿੰਨੀਆਂ ਮੇਰੇ ਯਾਦ ਹੋਈਆਂ, ਨਹੀਂ ਤੇ ਇੱਕ ਵੱਖਰੀ ਵੀਡੀਓ ਬਣਾ ਦਿਆਂਗੇ। ਤੇ ਇੱਕ ਪੰਡਿਤ ਨੰਦ ਕੁਮਾਰ ਦੇਵ ਸ਼ਰਮਾ ਆ, ਉਹ ਆਂਦਾ ਕਿ ਜੇਕਰ ਲਾਲ ਸਿੰਘ ਤੇ ਤੇਜ ਸਿੰਘ ਮਿਲ ਕੇ ਪੰਜਾਬ ਦੇ ਪੈਰਾਂ ਵਿੱਚ ਗੁਲਾਮੀ ਦੀਆਂ ਬੇੜੀਆਂ ਪਵਾਉਣ ਵਾਸਤੇ ਵਿਸ਼ਵਾਸਘਾਤ ਨਾ ਕਰਦੇ ਤੇ ਇਸ ਜੰਗ ਦਾ ਨਤੀਜਾ ਹੋਰ ਹੋਣਾ ਸੀ, ਜਿਹੜੀ ਫੇਰੂ ਸ਼ਹਿਰ ਦੀ ਲੜਾਈ ਸੀ। ਜਦੋਂ ਖਾਲਸੇ ਨੇ ਪਹਿਲਾ ਹੱਲਾ ਕੀਤਾ ਨਾ, ਤੇ ਫਿਰੰਗੀ ਦੇ ਜਿਹੜੇ ਸਿਪਾਹੀ ਸੀਗੇ ਨਾ, ਫੌਜੀ ਸੀ, ਉਹ ਆਪਸ 'ਚ ਰਲ ਮਿਲ ਗਏ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਲੱਗਦਾ ਉਹਨਾਂ ਦੇ ਕਮਾਂਡਰਾਂ ਨੂੰ ਕਿ ਮੇਰੇ ਫੌਜੀ ਕਿਹੜੇ ਤੇ ਦੂਜੇ ਫੌਜੀ ਕਿਹੜੇ ਆ। ਇੰਨਾ ਜ਼ਬਰਦਸਤ ਖਾਲਸੇ ਨੇ ਹੱਲਾ ਕੀਤਾ। ਤੇ ਜਿਹੜਾ ਗਾਰਡਨ ਸੀ ਨਾ, ਵਿਲੀਅਮ ਗਾਰਡਨ, ਉਹਨਾਂ ਦਾ ਇੱਕ ਕਮਾਂਡਰ ਸੀ ਇੱਕ ਟੁਕੜੀ ਦਾ, ਉਹ ਲਿਖਦਾ ਕਿ ਸਾਡੀ ਤੋਪ ਇੱਕ ਗੋਲਾ ਸੁੱਟਦੀ ਸੀ ਤੇ ਸਿੱਖਾਂ ਦੀਆਂ ਫੌਜਾਂ ਓਨੇ ਸਮੇਂ ਦੇ ਵਿੱਚ ਦੋ ਗੋਲੇ ਸੁੱਟਦੀਆਂ ਸੀ, ਤੇ ਜਿੱਥੇ ਜਾ ਕੇ ਅਸੀਂ ਬਹਿ ਕੇ ਚਾਨਣ ਕਰਦੇ ਸਾਂ ਤੇ ਮੀਂਹ ਵਾਂਗੂ ਗੋਲੇ ਆਣ ਕੇ ਸਾਡੇ ਉੱਤੇ ਵਰ੍ਹਦੇ ਸੀ। ਇੱਕ ਪੂਰਬੀਆ ਸਿਪਾਹੀ ਲਿਖਦਾ ਕਿ ਤੋਪਾਂ ਦੀ ਤਰੇਲ ਤੋਂ ਅਸੀਂ ਤੁਬਕੇ ਪਾਣੀ ਦੇ ਪੀਤੇ, ਜਿੱਥੇ ਮਤਲਬ ਸਾਨੂੰ ਕੋਈ ਪਤਾ ਲੱਗਦਾ ਹੀ ਨਹੀਂ ਸੀ ਕਿ ਕੀ ਕਿੱਧਰ ਨੂੰ ਕਿਹੜੀ ਕਹਾਣੀ ਘੁੰਮ ਗਈ। ਤੇ ਜਿਹੜੇ ਵੱਡੇ ਅਫਸਰ ਗਫ ਤੇ ਲਾਰਡਿੰਗ ਆ ਨਾ, ਇੱਕ ਤੰਬੂ 'ਚ ਬਹਿ ਕੇ ਉਹਨਾਂ ਨੇ ਇੱਕ ਈਮੇਲ, ਉਸ ਸਮੇਂ ਦੀ ਈਮੇਲ ਕਹਿ ਲਓ, ਚਿੱਠੀ ਕਹਿ ਲਓ, ਉਹ ਭੇਜੀ ਪਿਛਾਂਹ ਵੀ ਇੱਥੇ ਸਭ ਕੁਝ ਫਨਾਹ ਹੋ ਗਿਆ ਜੀ। ਏਡੀ ਸਖਤ ਲੜਾਈ, ਜਿੰਨੇ ਹਿੰਦੁਸਤਾਨ ਚੋਂ ਆਂਦੇ ਸੀ ਰਾਜੇ ਲਤਾੜੇ, ਜਿੰਨਿਆਂ ਦੀਆਂ ਗੱਦੀਆਂ ਖੋਹੀਆਂ, ਕਿਸੇ ਇੱਦਾਂ ਦਾ ਖੰਡਾ ਨਹੀਂ ਵਾਹਿਆ ਜਿਹੜਾ ਸਿੱਖਾਂ ਨੇ ਵਾਹਿਆ। ਪਰ ਗੱਦਾਰ ਤੇਜਾ ਸਿੰਘ ਤੇ ਲਾਲ ਸਿੰਘ ਦੀ ਗੱਦਾਰੀ ਕਾਰਨ ਉਹ ਜਿਹੜੀ ਲੜਾਈ ਆ ਨਾ, ਸਿੱਖਾਂ ਨੂੰ ਜ਼ਬਰਦਸਤੀ ਹਾਰ 'ਚ ਦਿਖਾਈ ਗਈ। ਜਿਹੜਾ ਜਨਰਲ ਗਾਰਡਨ ਉਹ ਲਿਖਦਾ, ਜਿੰਨੀਆਂ ਲੜਾਈਆਂ ਹਿੰਦੁਸਤਾਨ ਵਿੱਚ ਅਸੀਂ ਲੜੀਆਂ, ਫੇਰੂ ਸ਼ਹਿਰ ਦੀ ਲੜਾਈ ਸਭ ਤੋਂ ਵੱਧ ਸਖਤ ਲੜਾਈ ਸੀ। ਤੇ ਸ਼ਾਹ ਮੁਹੰਮਦ ਨੇ ਨਾ ਉੱਥੇ ਇੱਕ